ਲਗਭਗ ਸਾਰਾ ਹੀ ਪੰਜਾਬ ਹੜ੍ਹ ਦਾ ਸੰਤਾਪ ਝੱਲ ਰਿਹਾ ਹੈ। ਸਰਹੱਦੀ ਪਿੰਡ ਮੰਜ ਦੇ ਕਿਸਾਨਾਂ ਦੀਆਂ ਫਸਲਾਂ ਤੇ ਵੀ ਰਾਵੀ ਦਰਿਆ ਅਤੇ ਸੱਕੀ ਨਾਲੇ ਦੇ ਪਾਣੀ ਨੇ ਕਹਿਰ ਢਾਹਿਆ ਹੈ। ਪਾਣੀ ਦੀ ਮਾਰ ਹੇਠਾਂ ਆ ਕੇ ਹਜ਼ਾਰਾਂ ਏਕੜ ਫਸਲ ਤੇ ਬਾਗ ਬਰਬਾਦ ਹੋ ਗਏ ਨੇ। ਇਸ ਸੰਬੰਧੀ ਕਈ ਕਿਸਾਨਾਂ ਨੇ ਦੁਖੀ ਮਨ ਨਾਲ ਆਪਣਾ ਦੁੱਖ ਸਾਂਝਾ ਕੀਤਾ ਹੈ। ਇਹਨਾਂ ਕਿਸਾਨਾਂ ਵਿੱਚ ਰਣਜੀਤ ਸਿੰਘ, ਗੁਰਕੀਰਤ ਸਿੰਘ, ਚੇਤਨ ਸਿੰਘ, ਨਿਰਭੈ ਸਿੰਘ ਤੇ ਸਰਬਜੀਤ ਸਿੰਘ ਸਮੇਤ ਕਈ ਹੋਰ ਕਿਸਾਨ ਸ਼ਾਮਿਲ ਨੇ। ਉਹਨਾਂ ਨੇ ਦੱਸਿਆ ਹੈ ਕਿ ਰਾਵੀ ਦਰਿਆ ਅਤੇ ਸੱਕੀ ਨਾਲੇ ਦੇ ਪਾਣੀ ਨੇ ਵੱਡੀ ਮਾਰ ਮਾਰੀ ਹੈ। ਸਰਹੱਦੀ ਪਿੰਡ ਮੰਜ ਦੇ ਰਕਬੇ ਦੀ ਧੁੱਸੀ ਤੋਂ ਪਾਰਲੀ ਤੱਕ ਹਜ਼ਾਰਾਂ ਏਕੜ ਫਸਲ ਬਰਬਾਦ ਹੋ ਗਈ ਹੈ। ਇਹਨਾਂ ਖੇਤਾਂ ਵਿੱਚ ਝੋਨਾ, ਪੱਠੇ ਅਤੇ ਹਰਾ ਚਾਰਾ ਬੀਜਿਆ ਹੋਇਆ ਸੀ। ਬਾਗਾਂ ਵਿੱਚ ਬੀਜੀਆਂ ਸੰਤਰਾ, ਨਾਖ, ਅਮਰੂਦ ਆਦਿ ਦੀਆਂ ਫਸਲਾਂ ਵੀ ਪਾਣੀ ਵਿੱਚ ਡੁੱਬ ਕੇ ਤਬਾਹ ਹੋ ਗਈਆਂ ਨੇ। ਇਹਨਾਂ ਕਿਸਾਨਾਂ ਨੇ ਦੱਸਿਆ ਹੈ ਕਿ ਉਹਨਾਂ ਦੀਆਂ 3000 ਮੁਰਗੀਆਂ ਵੀ ਪਾਣੀ ਦੇ ਵਿੱਚ ਰੁੜ੍ਹ ਗਈਆਂ ਨੇ। ਖੇਤਾਂ ਵਿੱਚ ਅਜੇ ਵੀ 5-5 ਫੁੱਟ ਤੱਕ ਪਾਣੀ ਖੜ੍ਹਾ ਹੈ। ਸੱਕੀ ਨਾਲੇ ਵਿੱਚ ਅਜਨਾਲਾ ਸਾਈਡ ਤੋਂ ਹੜ੍ਹਾਂ ਦਾ ਪਾਣੀ ਇਕੱਠਾ ਹੋ ਰਿਹਾ ਹੈ। ਇੱਥੇ ਸੱਕੀ ਨਾਲੇ ਵਿੱਚ ਲੋਹੇ ਦੀਆਂ ਸੀਖਾਂ ਲੱਗੀਆਂ ਹੋਣ ਕਾਰਨ ਪਾਣੀ ਦੀ ਨਿਕਾਸੀ ਵਿੱਚ ਭਾਰੀ ਰੁਕਾਵਟਾਂ ਪੈਦਾ ਹੋ ਰਹੀਆਂ ਨੇ, ਜੋ ਫਸਲ ਦੀ ਬਰਬਾਦੀ ਦਾ ਕਾਰਨ ਬਣ ਰਹੀਆਂ ਨੇ। ਪਰ ਪ੍ਰਸ਼ਾਸਨ ਦੇ ਕਿਸੇ ਵੀ ਅਧਿਕਾਰੀ ਨੇ ਅਜੇ ਤੱਕ ਕੋਈ ਵੀ ਸਾਰ ਨਹੀਂ ਲਈ। ਇੱਥੋਂ ਤੱਕ ਕਿ ਜ਼ਿਲ੍ਹੇ ਦੇ ਡੀਸੀ ਨੇ ਆ ਕੇ ਮੌਕਾ ਤੱਕ ਨਹੀਂ ਦੇਖਿਆ। ਇਸ ਸਬੰਧ ਵਿੱਚ ਪਿੰਡ ਵਾਸੀਆਂ ਵੱਲੋਂ ਰੋਸ ਜ਼ਾਹਿਰ ਕੀਤਾ ਜਾ ਰਿਹਾ ਹੈ। ਹੁਣ ਲੋਕਾਂ ਨੇ ਪੰਜਾਬ ਸਰਕਾਰ ਅਤੇ ਜ਼ਿਲ੍ਹੇ ਦੇ ਡੀਸੀ ਤੋਂ ਮੰਗ ਕੀਤੀ ਹੈ ਕਿ ਸਰਹੱਦੀ ਪਿੰਡ ਮੰਜ ਦੇ ਕਿਸਾਨਾਂ ਦੀ ਸਾਰ ਲਈ।
ਭਾਜੀ।
ਰਣਜੀਤ ਸਿੰਘ ਜੀ।
ਕਿਹੜਾ ਪਿੰਡ ਜੀ?
ਪਿੰਡ ਮੰਜ।
ਕਿੰਨਾ ਕੁ ਤੁਹਾਡਾ ਨੁਕਸਾਨ ਹੋ ਗਿਆ?
ਇੱਥੇ ਸਾਡਾ ਕਰੋੜਾਂ ਰੁਪਈਆਂ ਦਾ ਨੁਕਸਾਨ ਹੋ ਗਿਆ। ਇੱਥੇ 15 ਕਿੱਲੇ ਮੇਰਾ ਬਾਗ ਨਸ਼ਟ ਹੋ ਗਿਆ ਹੈ ਤੇ ਝੋਨੇ ਦੀ ਸਾਨੂੰ 1 ਕਿਲੋ ਆਸ ਨਹੀਂ, ਕਿਹੜਾ ਸਾਡਾ ਕਰੋੜਾਂ ਰੁਪਈਆਂ ਦਾ ਫਸਲ ਸੀ, ਹਜ਼ਾਰਾਂ ਏਕੜ ਮੰਜਾਂ ਦਾ ਰਕਬਾ ਤੇ ਆਹ ਲੋਧੀ ਗੁੱਜਰ ਦਾ ਤੇ ਰਕਬਾ ਸਾਰਾ ਖਰਾਬ ਹੋ ਗਿਆ ਹੈ।
ਕੋਈ ਸਰਕਾਰੀ ਅਧਿਕਾਰੀ ਇੱਥੇ ਪਹੁੰਚਿਆ?
ਕੋਈ ਸਰਕਾਰੀ ਅਧਿਕਾਰੀ ਇੱਥੇ ਨਹੀਂ ਪਹੁੰਚਿਆ। ਉਹ ਲੋਧੀ ਵਾਲੇ ਪੁਲ ਤੋਂ ਹੀ ਮੁੜ ਜਾਂਦੇ ਨੇ। ਇੱਥੇ ਨਾ ਇਹਨਾਂ ਦਾ ਕੋਈ ਚਾਰਾ ਆਇਆ ਵਾ ਅਜੇ ਤੱਕ ਕਿਸੇ ਜਥੇਬੰਦੀ ਵੱਲੋਂ, ਨਾ ਕੋਈ ਤੂੜੀ ਆਈ ਆ। ਇਹ ਬੜੇ ਮੰਗ ਮੰਗ ਕੇ ਪਾਉਣ ਡਏ ਆ। ਪਿੰਡ ਇਹਨਾਂ ਦਾ ਜ਼ਰੂਰ ਉੱਚੇ ਥਾਂ ਏ। ਉਹਨਾਂ ਤੂੜੀਆਂ ਵੀ ਇੱਧਰ ਰੱਖੀਆਂ ਸੀ, ਚਾਰਾ ਵੀ ਇੱਧਰ ਸੀ, ਕਿੱਥੋਂ ਵੱਢ ਕੇ ਖੜਦੇ ਸੀ। ਇਹਨਾਂ ਦਾ ਤਾਂ ਕੁਛ ਵੀ ਨਹੀਂ ਰਿਹਾ ਤੇ ਨਾ ਇੱਥੇ ਕੋਈ ਅਧਿਕਾਰੀ ਆਉਣ ਡਿਆ ਏ।
ਕੀ ਮੰਗ ਕਰਦੇ ਤੁਸੀਂ?
ਆਈਆਂ ਨੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਸਾਨੂੰ ਇੱਕ ਪੈਸੇ ਦੀ ਵੀ ਨਹੀਂ। ਜੇ ਚਾਹੋ ਤਾਰਾਂ ਦੇ ਵਿੱਚੋਂ ਤਾਰਾਂ ਨਾ ਕੱਢੀਆਂ ਗਈਆਂ ਸੀਖਾਂ ਤੇ ਅਸੀਂ ਕਣਕ ਵੀ ਨਹੀਂ ਇੱਥੇ ਬੀਜ ਸਕਦੇ।
ਇਹ ਪਾਣੀ ਇਹ ਬੰਦ ਹੋਇਆ ਕਿ ਉਦਾਂ ਹੀ ਵਗਣ ਡਿਆ ਜੀ?
ਪਾਣੀ ਉਸੇ ਤਰ੍ਹਾਂ ਹੀ ਵਗਣ ਡਿਆ, ਵੇਖੋ ਕੀ ਹਾਲਤ ਹੋ ਗਈ ਆ, ਪਾਣੀ ਮੁਸ਼ਕ ਗਿਆ ਵਾ।
ਹਾਂ। ਇਹ ਕਿੰਨੇ ਚਿਰ ਹੋ ਗਿਆ ਪਾਣੀ, ਜਦੋਂ ਦਾ ਹੜ੍ਹ ਆ, ਉਦੋਂ ਦਾ ਪਾਣੀ?
ਉਦਣ ਪਾਣੀ, ਪਹਿਲਾਂ ਸਾਨੂੰ ਪਾਕਿਸਤਾਨ ਵੱਲੋਂ ਪਾਣੀ ਦਰਿਆ ਮੁੜਦਾ ਪਛਾਂ, ਰਾਵੀ ਦਰਿਆ ਪਛਾਂ ਮੁੜਦਾ, ਉਦਣ ਪਾਣੀ ਇਦੋਂ ਅਜੇ 8 ਫੁੱਟ ਜ਼ਿਆਦਾ ਸੀ। ਹੁਣ ਰਾਵੀ ਪਛਾਂ ਮੁੜਿਆ ਤੇ ਪਿੱਛੋਂ ਅਜਨਾਲੇ ਵੱਲੋਂ ਪਾਣੀ ਆਉਣਾ ਸ਼ੁਰੂ ਹੋ ਗਿਆ ਏ। ਇਹ ਇੱਥੇ ਆਣ ਕੇ ਪਾਣੀ ਖਲੋ ਗਿਆ ਏ, ਪਾਣੀ ਅੱਗੋਂ ਲੱਥਦਾ ਨਹੀਂਗਾ।
ਇਹ ਨਾ ਆਸ ਹੀ ਲੱਥਣ ਦੀ।
ਸਰਕਾਰ ਤੋਂ ਕੀ ਆਸ ਰੱਖੀ ਤੁਸੀਂ?
ਸਰਕਾਰ ਤੋਂ ਅਸੀਂ ਆਹਨੇ ਸਾਨੂੰ ਵੱਧ ਤੋਂ ਵੱਧ ਮੁਆਵਜ਼ਾ ਦੇਣ, ਸਾਡੇ ਮਾਲ ਡੰਗਰ ਦਾ ਚਾਰਾ ਘੱਲਣ, ਤੂੜੀ ਘੱਲਣ। ਕਿ ਗਰੀਬ ਕਈਆਂ ਲੋਕ 1 ਕਿੱਲੋ ਦੀ ਵੀ ਨਹੀਂ ਆਸ ਹੈਗੀ ਕਿਸੇ ਨੂੰ ਇੱਥੇ। ਇਹ ਇਲਾਕੇ 'ਚ ਨਾ, ਮੰਜਾਂ ਦੇ ਇਲਾਕੇ 'ਚ ਕਿੱਲੋ ਦੀ ਵੀ ਨਹੀਂ ਆਸ ਹੈਗੀ।
ਇਹ ਪੈਲੀਆਂ ਕੋਈ ਠੇਕੇ ਤੇ ਲਈਆਂ ਆ?
ਠੇਕੇ ਤੇ 70-70 ਹਜ਼ਾਰ ਨੂੰ ਠੇਕੇ ਤੇ ਲਈਆਂ ਨੇ। ਤੇ ਕਿੱਥੋਂ ਠੇਕਾ ਭਰਨਗੇ? ਕਰਜ਼ਾ ਚੁੱਕ ਦਿੱਤਾ ਏ।
ਹੜ੍ਹ ਪੀੜਤ ਦੇ ਵਾਸਤੇ ਪਤਾ ਨਹੀਂ ਕਿੰਨੇ ਕੁ ਹਜ਼ਾਰਾਂ ਹੀ ਪਿੰਡ ਡੁੱਬ ਚੁੱਕੇ ਨੇ ਤੇ ਇੱਕ ਲੋਧੀ ਗੁੱਜਰ ਤੇ ਮੰਜ ਰਕਬਾ ਜਿਹੜਾ ਬਹੁਤ ਜ਼ਿਆਦਾ ਡੁੱਬਾ ਹੋਇਆ ਹੈ। ਇੱਕ ਲੋਧੀ ਦੇ ਪੁਲ ਦੇ ਵਿੱਚ ਕੰਧਾਂ ਕੀਤੀਆਂ ਗਈਆਂ ਨੇ, ਉਹ ਵਿੱਚੋਂ ਕੱਢੀਆਂ ਜਾਣ। ਇੱਕ ਮੰਜ ਦੇ ਅਗਲੇ ਤਾਰਾਂ ਦੇ ਲਾਗੇ ਪੁਲ ਹੈ ਜਿਹੜਾ, ਉਹਦੇ ਚੋਂ ਸੀਖਾਂ ਕੱਢੀਆਂ ਜਾਣ ਤੇ ਪਾਣੀ ਸਾਡਾ ਨਿਕਲ ਚੁੱਕੇ, ਨਹੀਂ ਤੇ ਸਾਨੂੰ ਕਣਕਾਂ ਬੀਜਣੀਆਂ ਮੁਸ਼ਕਲ ਹੋ ਗਈਆਂ ਨੇ। ਨਹੀਂ ਤੇ ਸਾਡੇ ਹਿਸਾਬ ਨਾਲ ਜਿਹੜੇ ਠੇਕੇ ਤੇ ਭਰਾਵਾਂ ਮਾੜਿਆਂ ਵਿਚਾਰਿਆਂ ਲਈਆਂ ਨੇ, ਉਹਨਾਂ ਨੂੰ ਵੀ ਪਰੇਸ਼ਾਨੀ ਬਹੁਤ, ਉਹਨਾਂ ਤੇ ਬਹੁਤ ਜ਼ਿਆਦਾ ਸਾਰਾ ਕਰਜ਼ੇ ਚੁੱਕ ਕੇ ਲਈਆਂ ਨੇ, ਉਹ ਹੁਣ ਕਿੱਧਰ ਜਾਣਗੇ? ਘੱਟੋ ਘੱਟ ਤੇ 50,000 ਦੀ ਮੰਗ ਕਰਦੇ ਅਸੀਂ।
ਕੋਈ ਆਂਹਦੇ ਮੁਰਗੀ ਖਾਨਾ ਡੁੱਬ ਗਿਆ।
ਜਥੇਬੰਦੀ ਆਈ ਨਹੀਂ।
ਕੋਈ ਵੀ ਨਹੀਂ ਇੱਥੇ ਆਇਆ, ਜੇ ਕੋਈ ਆਉਂਦਾ ਤੇ ਉੱਥੇ ਫੋਟੋ ਲਵਾ ਕੇ ਲੋਧੀਓਂ ਪਾਣੀ 'ਚ ਖਲੋ ਕੇ ਵਾਪਸ ਚਲੇ ਜਾਂਦਾ।
ਨਾ ਸਰਕਾਰੀ ਅਧਿਕਾਰੀ ਆਇਆ।
ਇੱਧਰ ਕੋਈ ਇਹਨੇ ਅਜੇ ਤੱਕ ਮੰਗ ਨਹੀਂ ਕੋਈ ਵੀ ਕਿਸੇ ਦੀ ਸਾਰ ਨਹੀਂ ਹੋਈ।
ਮੰਜਾਂ ਦੀ ਕਿਸੇ ਨੇ ਖਬਰ ਨਹੀਂ ਲਈ।
ਆਣ ਕੇ ਮੌਕਾ ਵੇਖਣਾ।
ਹਾਂ।